ਕੀ ਹਾਲ ਆ ਮਿੱਤਰੋ, ਠੀਕ ਠਾਕ ਹੋ? ਉਨਾਹਠ ਗਿਆਰਾਂ ਆਪਣਾ ਹੋ ਗਿਆ ਢਿੱਲਾ। ਪਾਣੀ ਪਾਉਣੇ ਤਾਂ ਪਾਣੀ ਬਾਹਰ ਮਾਰਦਾ ਕੱਢ ਕੇ, ਤੇ ਡੀਜ਼ਲ ਪਾਉਣੇ ਡੀਜ਼ਲ ਬਾਹਰ ਮਾਰਦਾ। ਬੁਖਾਰ ਚੜ੍ਹ ਗਿਆ ਵਿਚਾਰੇ ਨੂੰ ਰਾਤ ਦਾ ਬਹੁਤ ਜ਼ਿਆਦਾ, ਤੇ ਹੁਣ ਬਠਿੰਡੇ ਲੈ ਕੇ ਚੱਲੇ ਆ ਟਾਈਮ ਨਾਲ ਹੀ ਰੋਬਿਨ ਡਾਕਟਰ ਦੇ। ਡਾਕਟਰ ਸਾਹਿਬ ਕਹਿੰਦੇ ਟਾਈਮ ਨਾਲ ਆ ਜਾਓ, ਅੱਜ ਸ਼ਨੀਵਾਰ ਆ, ਨਹੀਂ ਤਾਂ ਮੈਂ ਉੱਠ ਜੂੰਗਾ ਕਹਿੰਦੇ। ਤੇ ਲੈ ਕੇ ਚੱਲੇ ਆ, ਛੁੱਟੀ ਸੀ ਵਿਚਾਰੇ ਦੀ, ਛੁੱਟੀ ਖਰਾਬ ਹੋ ਗਈ ਅੱਜ। ਤੇ ਬਾਈ ਰਾਹ ਇਹ ਔਖਾ, ਸਭ ਤੋਂ ਔਖਾ ਇਹ ਹੁੰਦਾ, ਸਾਰੀ ਰਾਤ ਬੁਖਾਰ ਚੜ੍ਹਿਆ ਰਿਹਾ, ਐ ਹੁੰਦਾ ਹੈ ਨਾ ਆਪ ਨੂੰ ਚੜ੍ਹ ਜੇ, ਜਵਾਕਾਂ ਦਾ ਨਾ ਸਭ ਤੋਂ ਔਖਾ ਇਹ ਹੁੰਦਾ ਆਪਣਾ ਟਾਈਮ, ਮੇਰਾ ਤਾਂ ਟਾਈਮ ਸਭ ਤੋਂ ਔਖਾ ਹੀ ਹੁੰਦਾ ਵੀ ਯਾਰ ਇਹ ਨਾ ਹੋਵੇ ਢਿੱਲਾ ਆਪ ਹੋ ਜਾਈਏ ਹਨਾ। ਪਤਾ ਨਹੀਂ ਕੀ ਗੱਲ ਹੈ, ਵਾਹਿਗੁਰੂ ਨਾ ਥੋੜ੍ਹਾ ਜਿਹਾ ਇਹਨੂੰ ਨਾ ਬੁਖਾਰ ਥੋੜ੍ਹਾ ਜਿਹਾ ਚੜ੍ਹਦਾ ਹੈ, ਮੰਨ ਲਓ ਹਰੇਕ ਸਾਲ ਨਾ ਇੱਕ ਦੋ ਵਾਰੀ ਚੜ੍ਹਦਾ ਹੀ ਚੜ੍ਹਦਾ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਆਪਾਂ ਨੂੰ ਨਹੀਂ ਕਦੇ ਚੜ੍ਹਿਆ ਚੁੜਿਆ। ਤੇ ਉਹ ਗੱਲ ਹੈ ਯਾਰ, ਥੋੜ੍ਹਾ ਝੱਲਿਆ ਵੀ ਨਹੀਂ ਜਾਂਦਾ ਜਵਾਕਾਂ ਦਾ, ਤੁਹਾਨੂੰ ਪਤਾ ਹਨਾ। ਹੁਣ ਲੈ ਲੈ ਕੇ ਚੱਲਿਆ ਬਠਿੰਡੇ ਤੇ ਸੁੱਤਾ ਪਿਆ ਵਿਚਾਰਾ, ਮੂੰਹ ਮਾਂ ਜਾਂ ਇੰਨਾ ਵੀ ਤੰਗ ਨਹੀਂ ਕਰਦਾ ਹੈਗਾ, ਬੁਖਾਰ ਚੜ੍ਹ ਜੇ ਜਿਵੇਂ ਕੋਈ ਐ ਨਹੀਂ ਵੀ ਰੋਈ ਰਾਈ ਜਾਂਦਾ, ਤੰਗ ਨਹੀਂ ਕਰਦਾ। ਆਹ ਵੇਖੋ ਸੁਬਾਹ ਸੁਬਾਹ ਦਾ ਟਾਈਮ ਹੈ, ਪਹਿਲਾਂ ਗੁਰੂ ਘਰੇ ਦਰਸ਼ਨ ਹੋ ਗਏ ਤੇ ਆਹ ਵੇਖੋ ਟਰੱਕ ਚੱਲੇ ਫੌਜੀਆਂ ਦੇ। ਪ੍ਰਸ਼ਾਦਾ ਪਾਣੀ ਮੈਂ ਲੈ ਆਇਆ ਸੀ ਨਾਲ, ਅਸੀਂ ਬਾਹਰੋਂ ਖਾਂਦੇ ਨਹੀਂ ਗੇ, ਨਾਲ ਹੀ ਲੈ ਕੇ ਆਉਣੇ ਆ, ਉਹ ਛਕ ਲਿਆ। ਹੁਣ ਥੋੜ੍ਹਾ ਖੜ੍ਹਨ ਦਾ ਟਾਈਮ ਨਹੀਂ ਸੀਗਾ, ਅੱਜ ਵੀਡੀਓ ਨਹੀਂ ਪਾਈ ਜਾਣੀ, ਠੀਕ ਹੈ। ਤੇ ਵਧੀਆ ਟਿਕਾਣੇ ਤੇ ਖੜ੍ਹਦੇ ਨੇ ਕਿਤੇ ਸੋਹਣੀ ਜਿਹੀ ਥਾਂ ਵੇਖ ਕੇ। ਇੱਥੇ ਇੱਕ ਦੋ ਬਠਿੰਡੇ ਨੂੰ ਜਾਂਦੇ, ਇੱਕ ਦੋ ਜਗ੍ਹਾ ਹੈਗੀਆਂ ਆਪਣੀਆਂ ਪੱਕੀਆਂ ਹੀ ਆ, ਉੱਥੇ ਹੀ ਖੜ੍ਹਦੇ ਹੁੰਦੇ ਆ। ਤੇ ਹੋਟਲ ਹਾਟਲ ਦੇ ਨਹੀਂ, ਵੈਸੇ ਹੀ ਮੰਨ ਲਓ ਖਾਲੀ ਜਿਹੀ ਜਗ੍ਹਾ ਉੱਥੇ ਇੱਕ, ਉੱਥੇ ਰੁਕ ਜਾਈਦਾ। ਹੁਣ ਪਹੁੰਚ ਕੇ ਤੇ ਤੁਹਾਨੂੰ ਬਠਿੰਡੇ ਜਾ ਕੇ ਮਿਲਦੇ ਆ ਆਪਾਂ। ਪਤਾ ਕੀ ਗੱਲ ਆ, ਅੱਜ ਥੋੜ੍ਹਾ ਜਿਹਾ ਟਾਈਮ ਹੈ ਨਹੀਂ ਜਮਾਂ ਇੰਨੀ, ਤਾਂ ਆਪਾਂ ਵੀਡੀਓ ਉਹ ਵੀ ਬਣਾਉਂਦੇ ਰਾਹ ਵਾਲੀ, ਫਿਰ ਵੇਖਾਂਗੇ ਕਿਸੇ ਦਿਨ ਆ ਕੇ, ਫਿਰ ਕਦੇ ਆਏ ਨਾ ਉਹਦੇ ਤੁਹਾਨੂੰ ਵਿਖਾਊਂਗਾ। ਥਾਂ ਬਹੁਤ ਚੰਗਾ, ਜੇ ਤੁਸੀਂ ਵੀ ਅਬੋਹਰ ਤੋਂ ਮਲੋਟ ਤੋਂ ਬਠਿੰਡੇ ਜਾਂਦੇ ਹੋ, ਜਗ੍ਹਾ ਹੈਗੀ ਆ ਵਿਚਾਲੇ ਇੱਕ ਗਿੱਦੜਬਾਹਾ ਟੱਪ ਕੇ ਖੜ੍ਹਨ ਵਾਲੀ ਬਹੁਤ ਸੋਹਣੀ ਜਗ੍ਹਾ ਹੈ। ਹਾਂਜੀ ਮਿੱਤਰੋ, ਇਹ ਆ ਜੀ ਮੇਰੇ ਨਾਨਕਿਆਂ ਦਾ ਪਿੰਡ ਕਰਮਗੜ੍ਹ ਛਤਰਾ, ਗਿੱਦੜਬਾਹਾ ਟੱਪ ਕੇ ਤੇ ਜਿਹੜਾ ਟੋਲ ਟੈਕਸ ਨਹੀਂ ਲੱਗਿਆ ਨਵਾਂ, ਉਹ ਪਿੰਡ ਹੈ ਇਹ, ਮੇਰੇ ਨਾਨਕੇ ਆ ਇੱਥੇ ਕਰਮਗੜ੍ਹ ਛਤਰਾ। ਤੇ ਆਜੋ ਤੁਹਾਨੂੰ ਨਾਨਕਿਆਂ ਦੇ ਘਰ ਵਿਖਾਈਏ, ਜਮਾਂ ਪੁਲ ਦੇ ਉੱਤੇ ਤੇ ਇੱਧਰਲੀ ਸਾਈਡ ਵੇਖੋਗੇ ਨਾ, ਇਹ ਉਹ ਸੀ, ਇਹ ਆਹ ਦੋ ਕੋਠੀਆਂ ਇੱਕੋ ਜਿਹੀਆਂ, ਇਹ ਤੁਹਾਨੂੰ ਵਿਖਾਉਣਾ ਆਹ ਸੀ, ਇੱਕੋ ਜਿਹੀਆਂ ਦੋ ਕੋਠੀਆਂ ਆਈਆਂ। ਆਹ ਲਓ ਮਾਰ ਲਓ ਨਿਗਾਹ, ਠੀਕ ਹੈ ਜੀ। ਆਹ ਇਹ ਪੁਲ ਦੇ ਉੱਤੋਂ ਦੀਂਦੀਆਂ, ਪਿਛਲੇ ਪਾਸੇ ਬੀ ਐਸ ਐਨ ਐਲ ਦੇ ਟਾਵਰ ਲੱਗੇ ਹੋਏ ਆ, ਐਕਸਚੇਂਜ ਹੈਗੀ ਆ। ਤੇ ਮੋਹਨ ਸਿੰਘ ਸਰਪੰਚ ਬਾਈ ਦਾ ਨਾਂ ਹੈ, ਮਾਮਾ ਜੀ ਦੇ ਬੇਟੇ ਦਾ। ਲੰਘਦੇ ਟੱਪਦਿਆਂ ਨੂੰ ਰਾਤ ਬਰਾਤੇ ਕਿਸੇ ਨੂੰ ਕੋਈ ਲੋੜ ਹੋਵੇ ਤੇ ਤੰਗ ਨਹੀਂ ਕਰਨਾ ਇਹਨਾਂ ਨੂੰ, ਫੋਨ ਨਹੀਂ ਕਰਨਾ, ਠੀਕ ਹੈ ਜੀ। ਹਾਂਜੀ,
ਚੀਕੂ ਸ਼ੇਕ ਪੀਣਾ।
ਚੀਕੂ ਸ਼ੇਕ ਪੀਣਾ, ਚੀਕੂ ਸ਼ੇਕ ਵੀ ਪਿਆ ਦਾਂਗੇ, ਪਹਿਲਾਂ ਦਵਾਈ ਤੇ ਲੈ ਲਈਏ। ਇੱਕ ਸੌ ਤਿੰਨ ਸੀ ਬੁਖਾਰ, ਇੱਕ ਸੌ ਤਿੰਨ ਬੁਖਾਰ ਸੀ। ਆ ਮਸ਼ੀਨ ਨਾਲ ਨਾ ਚੈੱਕ ਕਰਾ ਦਈਏ ਮਾੜਾ ਜਿਹਾ ਵੀ ਇਹ ਚੀਕੂ ਚੀਕੂ ਸ਼ੇਕ ਕਾਹਤੋਂ ਮੰਗਦਾ, ਡਾਕਟਰ ਨੂੰ ਪੁੱਛੀਏ।
ਨਹੀਂ।
ਬਠਿੰਡੇ ਆ ਕੇ ਚੀਕੂ ਸ਼ੇਕ ਪੀਣਾ ਹੈ ਇੰਨੀ ਠੰਡ 'ਚ, ਪਹਿਲਾਂ ਤਾਂ ਬੁਖਾਰ ਹੋ ਗਿਆ ਜੀ ਯਾਰ, ਕਿ ਪੀਣਾ ਚੀਕੂ ਸ਼ੇਕ?
ਪੀਣਾ? ਮੂੰਹ ਵੇਖੀ ਲਾਲ ਲਾਲ ਹੋਇਆ ਪਿਆ ਨਾ। ਡਾਕਟਰ ਸਾਹਿਬ ਕਹਿੰਦੇ ਵੀ ਇੱਕ ਪਹਿਲਾਂ ਦਵਾਈ ਦਿੱਤੀ, ਇੱਕ ਢੱਕਣ, ਉਹ ਮਾੜੀ ਪਚ ਗਈ। ਜੇ ਕਹਿੰਦੇ ਆ ਪਚ ਗਈ ਤੇ ਫਿਰ ਅਸੀਂ ਮੋੜ ਦਾਂਗੇ, ਨਹੀਂ ਤਾਂ ਇੱਥੇ ਰੱਖਾਂਗੇ, ਫਿਰ ਟੀਕੇ ਟੂਕੇ ਲਾ ਕੇ ਕਹਿੰਦੇ ਫਿਰ ਕਰਾਂਗੇ ਸੈੱਟ। ਇਹਨੂੰ ਕਿਹਾ ਹੁਣ ਪੀ ਲਾ ਤੇ ਪਚਾ ਲਾ, ਕਿਉਂ ਬਈ ਠੀਕ ਹੈ ਨਾ ਗੱਲ ਮੇਰੀ? ਹੁਣ ਪਚਾ ਲਾ ਪੁੱਤ, ਫਿਰ ਡਾਕਟਰ ਸਾਹਿਬ ਮੋੜ ਦੇਣਗੇ ਆਪਾਂ ਨੂੰ ਘਰੇ। ਨਹੀਂ ਪੁੱਤ, ਮਾੜੀ ਮਾੜੀ ਪੀ ਲਾ। ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ, ਧੱਕਾ ਨਾ ਕਰੋ, ਨਾ ਕਰੋ, ਧੱਕਾ ਨਾ ਕਰੋ ਵੀਰ ਜੀ। ਟੀਕਾ ਟੂਕੇ ਵਾਲਾ ਜੱਬ ਪੈ ਜੂ, ਗੱਲ ਤਾਂ ਇਹ ਹੈ। ਥੋੜੀ ਥੋੜੀ ਪੀ ਲਾ ਪੁੱਤ, ਪਚਾ ਲਾ, ਬਾਕੀ ਝੂਠ ਮਾਰ ਦਾਂਗੇ ਡਾਕਟਰ ਨੂੰ ਵੀ ਪੀ ਲਈ ਸਾਰੀ, ਠੀਕ ਹੈ? ਓਕੇ। ਗੋਲੂ ਜਿਹਾ ਬਿਮਾਰ ਹੋਇਆ ਖੜਾ। ਅਸੀਂ ਕਮਰਾ ਡਾਕਟਰ ਸਾਹਿਬ ਨੇ ਦੇ ਦਿੱਤਾ ਸਾਨੂੰ ਐਮਰਜੈਂਸੀ 'ਚ ਅੱਡ ਬੈਠਣ ਵਾਸਤੇ। ਤੇ ਹੁਣ ਚੱਕ ਦੇ ਫੁੱਟ, ਚੱਕ ਦੇ ਫੱਟੇ, ਠੀਕ ਹੈ? ਬਣ ਜਾ ਉਨਾਹਠ ਗਿਆਰਾਂ ਡੀਜ਼ਲ, ਉਨਾਹਠ ਗਿਆਰਾਂ ਤਾਂ ਡੀਜ਼ਲ ਹੀ ਬਹੁਤ ਪੀਂਦਾ ਇਹ, ਉਨਾਹਠ ਗਿਆਰਾਂ ਡੀਜ਼ਲ ਪੀਂਦਾ ਹੀ ਨਹੀਂ ਯਾਰ। ਚੱਲ ਪਏ ਜੀ ਅਸੀਂ, ਅੱਧਾ ਕੁ ਘੰਟਾ ਬਹਿ ਕੇ ਤੇ ਅਨਵਰ ਹੋ ਗਿਆ ਸੈੱਟ, ਦਵਾਈ ਲੈ ਲਈ ਹੈ, ਠੀਕ ਹੈ। ਹੁਣ ਜਿਹੜੀ ਚੀਜ਼ ਮੰਮਾ ਸੇਵਨ ਕਰਾਉਣ ਉਹੀ ਚੀਜ਼ ਦਾ ਸੇਵਨ ਕਰਨਾ, ਗਲਤ ਚੀਜ਼ ਦਾ ਸੇਵਨ ਨਹੀਂ ਕਰਨਾ, ਠੀਕ ਹੈ? ਓਕੇ। ਹਾਂ, ਜੋ ਮੰਮਾ ਕਹਿਣਗੇ ਉਹੀ ਚੀਜ਼ ਖਾਣੀ ਹੈ, ਓਕੇ? ਕਹਿ ਠੀਕ ਹੈ ਜੀ ਪਾਪਾ ਜੀ। ਸਬਵੇ ਮੰਗਦਾ ਸਬਵੇ ਜੀ। ਮਿੱਤਰੋ, ਬਾਈ ਕੋਲ ਆਇਆ ਫੀਡ ਲੈਣ ਬਠਿੰਡੇ, ਆਪਣੇ ਪੱਕੇ ਲਿਆਦੀ ਹੈ ਬਾਈ ਹੋਰੀ, ਬਹੁਤ ਪੁਰਾਣੇ ਆਉਣੇ ਆ ਬਾਈ ਹੋਰਾਂ ਕੋਲੇ। ਕਿਉਂ ਸੇਠ ਜੀ, ਸਹੀ ਹੈ ਨਾ ਜੀ?
ਪੂਰਾ ਓਕੇ ਹੈ ਬਾਈ ਕੰਮ।
ਬਾਈ ਹੋਰਾਂ ਕੋਲੇ ਮਾਰਿਆ ਕਰੋ ਗੇੜਾ, ਤੁਹਾਨੂੰ ਵਿਖਾਉਣਾ ਮੈਂ। ਤੇ ਆਪਾਂ ਵੀ ਲੈਣ ਲੱਗੇ ਆ ਜਰਮਨ ਸ਼ੈਫਰਡ ਤੇ ਆਪਣੇ ਡਾਬਰਮੈਨ ਦੋਵਾਂ ਵਾਸਤੇ, ਟੈਂਕ ਤੇ ਹਾਰਲੇ ਵਾਸਤੇ। ਦੱਸਿਓ ਮਾੜੀ ਰਾਏ ਦਿਓ ਕਿਵੇਂ ਆ।
ਘੋੜੀਆਂ ਦਾ ਵੀ ਮਿਲਦਾ ਬਾਈ।
ਆਹ ਵੇਖੋ ਜੀ। ਅੱਛਾ, ਘੋੜੀਆਂ ਦਾ ਵੀ ਰੱਖਣ ਲੱਗੇ ਬਾਈ। ਮਾਰੋ ਨਿਗਾਹ ਵੀਰੇ, ਵੇਖੋ ਬੜਾ ਵੱਡਾ ਕੰਮ ਆ ਬਾਈ ਹੋਰਾਂ ਦਾ। ਸੁੱਖ ਨਾਲ ਨਾ ਵਾਹਿਗੁਰੂ ਕਿਰਪਾ ਬਣਾਈ ਰੱਖੇ ਤੇ ਬਹੁਤ ਮੰਨ ਲਓ ਚੰਗਾ ਕੰਮ ਆ। ਵੇਖੋ, ਨਹੀਂ ਘੋੜੀਆਂ ਦਾ ਬਾਈ ਕਿੱਥੇ ਰੱਖਦੇ ਹੋ?
ਘੋੜੀਆਂ ਦਾ ਬਾਈ ਹੈਗਾ ਸਪਲੀਮੈਂਟ ਵਗੈਰਾ।
ਆਹ ਵੇਖੋ, ਜੇ ਕਿਸੇ ਨੇ ਲੈਣਾ ਹੋਵੇ ਨਾ ਸਮਾਨ ਸਮੂਨ, ਠੀਕ ਹੈ ਜੀ, ਇਹ ਜਿਹੜਾ ਮਾਲ ਨਹੀਂ ਮਿੱਤਲ ਮਾਲ, ਉਹ ਤੋਂ ਸਿੱਧਾ ਗਾਂਹ ਜਾ ਕੇ ਬਾਜ਼ਾਰ ਵਾਲੀ ਸਾਈਡ। ਇਹ ਕਿਹੜੀ ਜਗ੍ਹਾ ਵੱਜਦੀ ਬਾਈ?
ਬਾਈ ਮਿਲਣਾ ਹਸਪਤਾਲ ਦੇ ਸਾਹਮਣੇ ਘੋੜੀਆਂ ਦਾ।
ਹਾਂ, ਕੋਈ ਲੈ ਲਿਓ ਬਾਈ। ਤੁਹਾਡਾ ਨੰਬਰ ਬੋਲਿਓ ਬਾਈ, ਆਪਣੇ ਤਾਂ ਸ਼ੌਂਕੀ ਹੈ ਮੁੰਡੇ ਸਾਰੇ।
Double nine triple eight double five double nine four, ਨੜਿਨਵੇਂ ਅੱਠ ਸੌ ਅਠਾਸੀ ਪਚਵੰਜਾ ਨੌ ਸੌ ਚੁਰਾਨਵੇਂ।
ਕੀ ਨਾਮ ਆਪਣਾ?
ਮੋਹਨ ਸਿੰਗਲਾ, ਸਿੰਗਲਾ ਪੈਟ ਮੋਲ ਬਾਈ।
ਹਾਂ ਬਾਈ, ਮੈਂ ਤਾਂ ਬੜੇ ਚਿਰ ਦਾ ਜਾਣਾ, ਆਪਾਂ ਨੂੰ ਤਾਂ ਯਕੀਨ ਆ ਪੂਰਾ ਫੁੱਲ ਬਾਈ ਹੋਰਾਂ ਦੇ।
ਗੂਗਲ ਤੇ ਲੋਕੇਸ਼ਨ ਲਾ ਲਿਓ ਬਾਈ, ਸਿੰਗਲਾ ਪੈਟ ਮੋਲ, ਜਦੋਂ ਵੀ ਆਓ ਤੁਹਾਡਾ ਫਾਇਦਾ ਹੀ ਹੋਏਗਾ।
ਹਾਂ, ਆਪਾਂ ਨੂੰ ਬਾਈ ਹੋਰਾਂ ਨੇ ਆਹ ਦਿੱਤੀ ਆ ਹਾਰਲੇ ਤੇ ਟੈਂਕ ਵਾਸਤੇ, ਦੋਵਾਂ ਵਾਸਤੇ, ਤੇ ਇੱਕ ਉਹ ਸੀ, ਆਹ ਸੀ, ਆਹ ਪਿਆ।
ਰੌਣਕ ਦਾ ਵੀ ਦਿੱਤਾ ਗੱਟਾ।
ਇਹ ਊਂ ਧਰਨ ਪਾਉਂਦਾ ਲੈਣ ਵੇਲੇ।